ਆਪਸੀ ਭਾਈਚਾਰੇ ਦੀ ਗੱਲ ਕਰਨ ਵਾਲਾ, ਗਰੀਬਾਂ ਦੇ ਨਾਲ ਖੜਨ ਵਾਲਾ ਜਤਿੰਦਰ ਗੋਰੀਅਨ ਨੂੰ, ਜੋ ਕਿਸੇ ਪਹਿਚਾਨ ਦਾ ਮੁਹਤਾਜ ਨਹੀਂ, ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਕੁਝ ਵਿਅਕਤੀਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਦਾ ਕੋਈ ਅਸਲੀ ਕਾਰਨ ਵੀ ਹਜੇ ਤੱਕ ਸਾਹਮਣੇ ਨਹੀਂ ਆਇਆ, ਪਰ ਇਸ ਤਰ੍ਹਾਂ ਆਏ ਦਿਨ ਹੋਰਦਾਤਾਂ ਜਾਂ ਵਾਰਦਾਤਾਂ ਲਾਅ ਐਂਡ ਆਰਡਰ ਦੇ ਉੱਪਰ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਕਰ ਰਹੀਆਂ ਨੇ। ਅਸੀਂ ਘੋਰ ਸ਼ਬਦਾਂ ਵਿੱਚ ਇਸ ਹਮਲੇ ਦੀ ਨਿੰਦਾ ਕਰਦੇ ਹਾਂ ਅਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅਪਰਾਧੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਜੋ ਵੀ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਹੋਇਆ, ਮੌਕੇ ਦਾ ਗਵਾਹ ਗਵਾਹ ਅਤੇ ਕਿਸ ਤਰੀਕੇ ਨਾਲ ਬਚੀ ਉਹਨਾਂ ਦੀ ਜਾਨ। ਦੇਖੋ ਪੂਰੀ ਵੀਡੀਓ ਅਤੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੀ ਕਰੋ। ਦੇਖਦੇ ਰਹੋ Dainik Punjab Samachar. ਲੁਧਿਆਣੇ ਤੋਂ ਗੁਰਚਰਨ ਸਿੰਘ ਦੀ ਰਿਪੋਰਟ।
ਅੱਜ ਇਹ ਗੱਡੀ ਦੇ ਵਿੱਚ ਪੰਜ ਬੰਦੇ ਸੀ ਜਿਨ੍ਹਾਂ ਨੂੰ ਘੇਰ ਕੇ ਘੇਰ ਕੇ ਸਿਸਟਮ ਦੇ ਵਿੱਚ ਉਹ ਸਿਸਟਮ ਬਣਾਇਆ ਗਿਆ ਤੇ ਉਹ ਮੈਂ ਰਾਹ ਚੱਲਦਿਆਂ ਵੇਖਿਆ ਵੀ ਕੀ ਗੱਲ ਹੋ ਗਈ ਆ, ਕਿ ਐਕਸੀਡੈਂਟ ਤਾਂ ਨਹੀਂ ਹੋ ਗਿਆ। ਮੈਂ ਜਾ ਕੇ ਦੇਖੋ, ਮੇਰਾ ਧਰਮ ਮੰਨਦਾ ਸੀ ਜੇ ਕਿਸੇ ਤੇ ਕੋਈ ਵੱਧ ਘੱਟ ਗੱਲ ਹੋ ਗਈ ਹੋਈ ਆ ਤੇ ਹਾਂ ਹਾਂ ਕੀਤੀ।
ਬਾਬਾ ਜੀ ਨੂੰ ਜਾਣਦੇ ਨਹੀਂ ਉਹਨਾਂ ਨੂੰ। ਜਾਣ ਜਾਣ ਨਾ ਨਾ ਕੋਈ ਲੈਣਾ ਨਾ ਕੋਈ ਦੇਣਾ।
ਬਾਬਾ ਜੀ, ਮੇਰੀ ਗੱਲ ਸੁਣੋ। ਮੈਂ ਪੈਰੀ ਹੱਥ ਲਾਇਆ, ਪੈਰੀ ਹੱਥ ਲਾਇਆ।
ਸਾਨੂੰ ਕਿਸੇ ਦਾ ਨਾਮ ਨਹੀਂ ਪਤਾ, ਸਾਨੂੰ ਕਿਸੇ ਦਾ ਨਾਮ ਨਹੀਂ ਪਤਾ, ਅਸੀਂ ਕਿਸੇ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ। ਗੋਰੀਆਂ ਜੀ ਨੂੰ ਰਸਤੇ 'ਚ ਘੇਰ ਕੇ, ਗੱਡੀ ਰੋਕ ਕੇ ਅੱਠ ਤੋਂ ਦਸ ਨਿਹੰਗ ਸਿੰਘਾਂ ਨੇ ਇਹਨਾਂ ਤੇ ਹਮਲਾ ਕੀਤਾ। ਬੜੀ ਦੇਰ ਗੱਡੀ 'ਚ ਬਹਿ ਕੇ ਉਹਨਾਂ ਨੂੰ ਹੱਥ ਜੋੜਦੇ ਰਹੇ, ਮਗਰ ਕੋਈ ਨਹੀਂ ਟਲਿਆ। ਆ ਸਾਡਾ ਭਰਾ ਉੱਥੇ ਪਹੁੰਚ ਗਿਆ।
ਮੈਂ ਪੈਰੀ ਹੱਥ ਵੀ ਲਾਇਆ ਜੀ।
ਦਸ ਮਿੰਟ ਦੇ ਵਿੱਚ ਉੱਥੇ ਮੈਂ ਪਹੁੰਚ ਗਿਆ।
ਮੈਂ ਪੈਰੀ ਹੱਥ ਲਾਇਆ।
ਬੜਾ ਔਖਾ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ।
ਕਿਸੇ ਤਰੀਕੇ ਮੈਂ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂ, ਮਗਰ ਸਾਰੇ ਉੱਥੇ ਜਾਨੋਂ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਉੱਡ ਉੱਡ ਪੈ ਰਹੇ ਸੀਗੇ। ਰੱਬ ਦਾ ਵਾਸਤਾ ਹੈ, ਪ੍ਰਮਾਤਮਾ ਦਾ ਇੰਨਾ ਸਿਰ ਤੇ ਹੱਥ ਸੀਗਾ, ਉੱਤੋਂ ਮੁੰਡੀਆਂ ਜੀ ਮੰਤਰੀ ਸਾਹਿਬ ਉੱਥੇ ਆ ਗਏ। ਉਹ ਲੰਘਦੇ ਪਏ ਸੀਗੇ, ਉਹਨਾਂ ਦੀ ਜਿਹੜੀ ਨਾਲ ਗਨਮੈਨ ਸੀਗੇ ਉਹ ਥੱਲੇ ਉਤਰ ਆਏ। ਗਨਮੈਨ ਨੂੰ ਦੇਖ ਕੇ ਉਹ ਥੋੜੇ ਠੰਡੇ ਪਏ। ਇਹਨਾਂ ਨੂੰ ਖਿੱਚ ਕੇ ਮੈਂ ਥਾਰ 'ਚ ਪਾ ਕੇ ਸਿੱਧਾ ਫੋਕਲ ਪੁਆਇੰਟ ਥਾਣੇ ਲੈ ਕੇ ਆਇਆ।
ਚੇਤਨ ਮੋਦੀ ਦੀ ਇੱਕ ਗੱਲ ਪੁੱਛਾਂਗੇ, ਪੰਜਾਬ ਦਾ ਮਾਹੌਲ ਦਿਨ ਬ ਦਿਨ ਕੀ ਇਹ ਬਦਲਾਵ ਹੈ ਕਿ ਕਿੱਥੇ ਵਿਆਹ ਸਮਾਗਮਾਂ ਦੇ ਉੱਤੇ ਸਰਪੰਚਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ, ਕਿੱਥੇ ਨੌਜਵਾਨ ਕਿਰਚਾਂ ਦੇ ਨਾਲ ਮਾਰੀ ਜਾਂਦੀ ਹੈ?
ਬੇ ਬੇਖੌਫ ਹੋ ਕੇ ਨਾ ਸਾਡੀ ਜਾਨ ਨਾ ਪਹਿਚਾਨ, ਨਾ ਕੋਈ ਸਾਡਾ ਜ਼ਮੀਨ ਦਾ ਰੋਲਾ, ਨਾ ਕੋਈ ਉਹਨਾਂ ਨਾਲ ਕੋਈ ਪੈਸੇ ਦਾ ਰੋਲਾ, ਨਾ ਕੋਈ ਸਾਡਾ ਉਹਨਾਂ ਨਾਲ ਵੈਰ।
ਪਰ ਹੁਣ ਤਾਂ
ਕੀ ਚਾਹੁੰਦੇ ਕੀ ਹੋ ਤੁਸੀਂ ਸਾਡੇ ਤੋਂ?
ਕਿ ਲੋਕਾਂ ਦੀ ਸੇਵਾ।
ਸਾਡਾ ਇਹੀ ਗੁਨਾਹ ਹੈ ਕਿ ਅਸੀਂ ਹਿੰਦੂ ਆ? ਜੇ ਅੱਜ ਸਾਡੇ ਸਿਰ ਤੇ ਉੱਥੇ ਪੱਗ ਹੁੰਦੀ ਤੇ ਉਹ ਸਾਡੇ ਤੇ ਹਮਲਾ ਨਾ ਕਰਦੇ।
ਅਸੀਂ ਇਸ ਗੱਲ ਦੀ ਨਿਖੇਧਾ ਕਰਦੇ ਹਾਂ, ਹਿੰਦੂ ਸਿੱਖ ਭਾਈਚਾਰਾ ਜਿਹੜਾ ਬਣਿਆ ਨਾ, ਉਹ ਬਣਿਆ ਰਵੇ, ਕਿਉਂਕਿ ਦੇਖੋ ਅਸੀਂ ਅਗਰ ਅਸੀਂ
ਅਸੀਂ ਆਪਣੇ ਆ ਸਾਡੇ ਭਰਾ ਬੈਠੇ ਸਿੱਖ ਭਰਾ ਹੈ, ਆ ਸਾਡੇ ਸਿੱਖ ਭਰਾ ਬੈਠੇ ਆ, ਸਾਡੇ ਸਿੱਖ ਭਰਾ ਬੈਠੇ ਆ। ਸਾਡਾ ਸਾਰੇ ਧਰਮਾਂ ਨਾਲ ਸਾਡੇ ਦੋਸਤੀ ਹੈ, ਸਾਰੇ ਧਰਮਾਂ ਨਾਲ ਸਤਿਕਾਰ ਹੈ, ਮਗਰ ਸਾਨੂੰ ਅੱਜ ਸਾਡੇ ਤੇ ਹਮਲਾ ਇਸ ਕਰਕੇ ਹੋਇਆ, ਅਸੀਂ ਹਿੰਦੂ ਆ।
ਅਸੀਂ ਨਾ, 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 ਅਸੀਂ ਅਗਰ ਇਹ ਅਸੀਂ ਅਗਰ ਜੇ ਚੈਲਾ ਸ਼ਿਵ ਸ਼ੰਕਰ ਜੀ ਸ਼ਿਵਰਾਤਰੀ ਮੰਦਰਾਂ ਅਸੀਂ ਜਾਂਦੇ ਆ, ਅਗਰ ਸਾਡਾ ਪ੍ਰੋਗਰਾਮ ਹੈ, ਅਸੀਂ ਗੁਰਪੁਰਬ ਮਨਾਉਂਦੇ ਹਾਂ ਨਾ ਬਾਬਾ ਦੀਪ ਸਿੰਘ ਦਾ ਗੁਰਾਂ ਦੇ ਤੇ ਇਹ ਚੇਤਨ ਬਵੇਜਾ
ਅਸੀਂ ਹਿੰਦੂ ਆ। ਸਾਡੇ ਤੇ ਹਮਲਾ ਇਸ ਕਰਕੇ ਹੋਇਆ, ਅਸੀਂ ਹਿੰਦੂ ਆ। ਇਹ ਕੋਈ ਪਹਿਲਾ ਹਮਲਾ ਨਹੀਂ ਹੈ ਸਾਡੇ ਤੇ।
ਇਹ ਪਹਿਲਾ ਹਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਹਮਲੇ ਹੋ ਚੁੱਕੇ ਆ।
ਪਰ ਇਹ ਜਿਨ੍ਹਾਂ ਨੇ ਹਮਲਾ ਕੀਤਾ ਨਾ, ਉਹ ਨਿਹੰਗ ਨਹੀਂ ਹੈ, ਉਹ ਨਿਹੰਗ ਨਹੀਂ ਹੈ,
ਇਸ ਤੋਂ ਪਹਿਲਾਂ ਵੀ ਹਮਲੇ ਹੋ ਚੁੱਕੇ ਸਾਡੇ ਤੇ।
ਕੀ ਤੁਹਾਡੀ ਸੇਵਾ, ਕੀ ਤੁਹਾਡੀ ਜਿਹੜੀ ਸੇਵਾ ਹੈ?
ਉਹ ਜਾਲੀ ਸਿੱਖ ਹੈ।
ਜਦੋਂ ਵੀ ਅਸੀਂ ਮਹਾ ਸ਼ਿਵਰਾਤਰੀ ਦਾ ਐਕਟਿਵ ਹੁੰਨੇ ਆ, ਸਾਵਣ ਦੇ ਮਹੀਨੇ ਐਕਟਿਵ ਹੋਏ, ਸਾਡੀ ਬੱਸ ਤੇ ਹਮਲਾ ਹੋ ਗਿਆ ਆ। ਹੁਣ ਮਹਾ ਸ਼ਿਵਰਾਤਰੀ ਦਾ ਜਗਰਾਤਾ ਕਰਾ ਕੇ ਹਟੇ ਆ, ਜਤਿੰਦਰ ਗੋਰੀਅਨ ਤੇ ਹਮਲਾ ਹੋ ਗਿਆ।
ਸ਼ਿਵਰਾਤਰੀ ਦੇ ਦਿਨ ਹੀ ਇਹਨਾਂ ਨੇ ਪਲੈਨਿੰਗ ਕੀਤੀ ਹੋਈ ਸੀਗੀ, ਉਸ ਦਿਨ ਤੋਂ ਪਲੈਨਿੰਗ
ਮਹਾ ਸ਼ਿਵਰਾਤਰੀ ਤੋਂ ਚਾਰ ਪੰਜ ਦਿਨ ਪਹਿਲਾਂ, ਪਹਿਲੇ ਸਾਵਣ ਦੇ ਮਹੀਨੇ ਦੀ ਬੱਸਾਂ ਚੱਲੀਆਂ, ਉਦੋਂ ਹਮਲਾ ਹੋ ਗਿਆ। ਹੁਣ ਸ਼ਿਵਰਾਤਰੀ ਲੰਘੀ ਹੈ, ਫਿਰ ਹਮਲਾ ਹੋ ਗਿਆ।
ਸ਼ਿਵਰਾਤਰੀ ਵਾਲੇ ਦਿਨ, ਪਰ ਉਹ ਜਿਨ੍ਹਾਂ ਨਾ ਨਾ ਨਾ, ਉਹ ਜਿਨ੍ਹਾਂ ਨੇ ਉਹ ਜਿਨ੍ਹਾਂ ਨੇ ਹਮਲਾ ਕੀਤਾ ਨਾ, ਉਹ ਨਿਹੰਗ ਨਹੀਂ ਹੈ।
ਵਾਲੇ ਦਿਨ ਵਕੀਲ ਸਾਹਿਬ ਤੇ ਹਮਲਾ ਹੋਇਆ, ਉਹਨਾਂ ਤੋਂ ਪੁੱਛਿਆ ਗਿਆ ਕਿੱਥੇ ਆ ਗੋਰੀਅਨ। ਔਰ ਹਮਲਾ ਵੀ ਰਾਤ ਨੂੰ ਸਵਾ ਅੱਠ ਵਜੇ, ਮੇਰੇ ਗਨਮੈਨ ਸਾਰੇ ਗਏ ਛੁੱਟੀ ਤੇ, ਉਹਨਾਂ ਨੂੰ ਪਤਾ ਕਿ ਦਿਨੇ ਉਹਨਾਂ ਕੋਲ ਗਨਮੈਨ ਹੁੰਦੇ ਆ। ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਹਮਲਾ ਕੀਤਾ, ਅਸੀਂ ਘਰੇ ਬੈਠੇ ਸੀ, ਦੋ ਮਿੰਟ 'ਚ ਉੱਥੇ ਪਹੁੰਚ ਗਏ।
ਚੇਤਨ ਬਵੇਜਾ ਜੀ, ਤੁਹਾਡੇ ਗਨਮੈਨ ਤਾਂ ਇੱਕ ਪਾਸੇ, ਅੱਜ ਜਿੰਨੇ ਭਰਾ ਖੜੇ ਸਾਰੇ ਤੁਹਾਡੇ ਗਨਮੈਨ ਤੁਹਾਡੇ ਭਰਾ ਨੇ।
ਜਿਵੇਂ ਕਿ ਦੇਖ ਸਕਦੇ ਹੋ ਇੱਥੇ ਜਿਹੜੇ ਕਿ ਸਾਰਾ ਯੂਥ ਤੇ
ਜਿਨ੍ਹਾਂ ਨੇ ਹਮਲਾ ਕੀਤਾ ਨਾ, ਉਹ ਨਿਹੰਗ ਨਹੀਂ ਹੈ,
ਪਰ ਨਾ
ਕੁਝ
ਉਹ ਜਾਲੀ ਨਿਹੰਗ
ਮੈਂ ਛੋਟੀ ਜਿਹੀ ਗੱਲ
ਕਹਿਣਾ ਚਾਹੁੰਦੇ ਨੇ।
ਹੈ।
ਮੈਂ ਇਸ ਸਿਸਟਮ ਤੇ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ।
ਭਰਾ ਸਿੱਖ ਕੌਮ ਤੁਹਾਡੇ ਨਾਲ ਹੈ।
ਆਹ ਭਾਈ ਸਾਹਿਬ ਦੀ ਸਾਰੀ ਗੱਲ ਸੁਣੋ, ਮੌਕੇ ਤੇ ਕੀ ਹੋਇਆ।
ਅਸੀਂ ਨਾ ਮੇਰੀ ਮੈਂ ਮੈਂ ਛੋਟੇ ਦੇਖੋ, ਮੈਂ ਜਦੋਂ ਮੌਕੇ ਤੇ ਦੇਖਿਆ ਕਿ ਇਹ ਮੇਰੇ ਭਰਾ ਦੀ ਗੱਡੀ ਦੇ ਵਿੱਚ ਚਾਰ ਪੰਜ ਬੰਦੇ ਬੈਠੇ ਹੋਏ ਸੀ, ਇਹ ਘਿਰਿਆ ਹੋਇਆ ਸੀ। ਮੈਂ ਜਿਹੜਾ ਬਾਕੀ ਸਮਾਜ ਸੀ ਜਿਹੜਾ ਇਹਨਾਂ ਨੂੰ ਕਬੱਡੀ ਚੋਂ ਬਾਹਰ ਕੱਢਣਾ ਚਾਹੁੰਦਾ ਸੀ, ਮੈਂ ਉਹਨਾਂ ਦੇ ਨਮਸਕਾਰ ਵੀ ਕੀਤੀ ਤੇ ਪੈਰੀਂ ਹੱਥ ਵੀ ਲਾਇਆ ਕਿ ਬਾਬਾ ਜੀ ਕੋਈ ਚੱਕਰ ਨਹੀਂ, ਜੇ ਕੋਈ ਵਾਧਾ ਘਾਟਾ ਕੋਈ ਗੱਲ ਹੋ ਗਈ ਆਪਾਂ ਸਵੇਰੇ ਬਹਿ ਕੇ ਕਰ ਲਾਂਗੇ।
ਇਹ ਚੰਦ ਬੰਦੇ ਨੇ ਜਿਨ੍ਹਾਂ ਨੇ ਧਰਮ ਦੀ ਆੜ 'ਚ, ਬਾਣੀ ਦੀ ਆੜ 'ਚ ਗੁੰਡਾਗਰਦੀ ਕਰਦੇ ਆ।
ਪਰ ਪਰ ਉਹਨਾਂ ਚੰਦ ਬੰਦਿਆਂ ਨੇ ਗੱਲ, ਬਾਬਾ ਜੀ ਗੱਲ ਸੁਣੋ, ਗੱਲ ਸੁਣੋ, ਇਹਨੂੰ ਬਾਹਰ ਕੱਢਣ ਦੇ ਵਾਸਤੇ ਜੇ ਬਾਹਰ ਨਿਕਲ ਜਾਂਦਾ ਪਤਾ ਨਹੀਂ ਕੀ ਹਾਲਤ ਹੁੰਦੀ ਹੈ ਜੀ।
ਅੱਜ ਪੰਜਾਬ ਦੇ ਵਿੱਚ
ਮੇਰੇ ਮੇਰੇ ਇੱਕ ਮਿੰਟ ਮੇਰੀ ਗੱਲ ਸੁਣੋ। ਤੇ ਇਹ ਮੈਂ ਵੀਰ ਨੂੰ ਜਦੋਂ ਮੈਂ ਸਿਸਟਮ ਸਾਰਾ ਕਰਦਾ ਪਿਆ ਸੀ ਉਦੋਂ ਹੀ ਚੱਲ ਕੇ ਕਿਤੇ ਉੱਥੇ ਗੱਡੀਆਂ ਆ ਗਈਆਂ ਪੁਲਿਸ ਦੀਆਂ ਜਾਂ ਉਹ ਆਪਣੇ ਮੰਤਰੀ ਸਾਹਿਬ ਦੀਆਂ ਗੱਡੀਆਂ, ਮੁੰਡੀਆਂ ਸਾਹਿਬ ਦੀਆਂ, ਤੇ ਉਦੋਂ ਬਾਅਦ ਚੇਤਨ ਬਵੇਜਾ ਆ ਗਿਆ, ਇਹਨੂੰ ਕੱਢ ਕੇ
ਉਹ ਮੁੰਡੀਆ ਸਾਹਿਬ ਦੀ ਗੱਡੀ ਆ ਗਈ ਤਾਂ ਬਚਾਅ ਹੋ ਗਿਆ।
ਕੈਬਨਿਟ ਮੰਤਰੀ ਆਏ ਤਾਂ ਬਚਾਅ ਹੋ ਗਿਆ ਕੱਲ।
ਲੈ ਗਿਆ। ਪਤਾ ਨਹੀਂ ਉੱਥੇ ਕਿਹੜਾ ਹਾਦਸਾ ਹੋ ਜਾਣਾ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਆ ਕਿ ਅਸੀਂ ਇਸ ਸੁੱਖ ਸ਼ਾਂਤੀ ਨਾਲ ਇੱਥੇ ਬੈਠੇ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਹਿੰਦੂ ਸਿੱਖ ਨੇ ਭਰਾ ਹੋ ਸਕਦੇ ਨਹੀਂ ਦੋ। ਸਾਡੇ ਸਾਨੂੰ ਕੋਈ ਵੱਖ-ਵੱਖ ਕਰਨਾ ਚਾਹਵੇ, ਮੈਂ ਕਹਿੰਦਾ ਇਹ ਗੱਲ ਕਹਿਣਾ, ਕੋਈ ਪਾਕਿਸਤਾਨ ਦੀਆਂ ਕੋਈ ਬਾਹਰ ਦੀਆਂ ਨੀਤੀਆਂ ਆ ਕੇ ਸਾਡੇ ਤੇ ਹਮਲਾ ਕਰਨਾ ਚਾਹਣ, ਪਰ ਸਾਨੂੰ ਨਹੀਂ ਵੱਖ ਕਰ ਸਕਦੇ।
ਵਾਹ ਵਾਹ, ਹਾਂ, ਇਹ ਨਹੀਂ ਵੱਖ ਹੋ ਸਕਦੇ। ਸਾਡਾ ਨੂੰ ਖਾਸ
ਸਾਡੀ ਹਾਂ
ਜੈਕਾਰਾ ਵੀਰ ਬਜਰੰਗੇ। ਸਾਡਾ ਨੂੰਹ ਮਾਸ ਦਾ ਰਿਸ਼ਤਾ ਉਹ ਇਕੱਠਾ ਰਹੇਗਾ ਹਿੰਦੂ ਸਿੱਖ ਦਾ,
ਸਾਡੀ ਸਾਡੀ ਹਾਂ ਸਾਡਾ ਖੂਨ ਮਾਨ ਮਾਸ ਦਾ ਰਿਸ਼ਤਾ। ਮੈਂ ਆਪਣੇ ਘਰ ਨਾਲ ਦੋ ਬੇਟੀਆਂ ਵਿਆਹੀਆਂ ਹੋਈਆਂ ਨੇ, ਨੂੰਹਾਂ ਮੇਰੀਆਂ, ਜਿਨ੍ਹਾਂ ਦੇ ਘਰ ਨਾਲ ਗੁਰੂ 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 ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ।
ਅਸੀਂ ਇਕੱਠੇ ਰਹਾਂਗੇ।
ਅਸੀਂ ਉਸ ਘਰ ਦੇ ਵਿੱਚੋਂ ਸਾਡਾ ਰੋਟੀ ਬੇਟੀ ਦਾ ਸਾਂਝ ਆ, ਸਾਡੀ ਰੋਟੀ ਬੇਟੀ ਦੀ ਸਾਂਝ ਇਹ ਕਿੱਦਾਂ ਜਿਹੜੇ ਦੁਸ਼ਮਣ ਕਰਾ ਸਕਦੇ ਆ?
ਬੜਾ ਔਖਾ ਕੱਢ ਕੇ ਲਿਆਇਆ ਉੱਥੋਂ ਮੈਂ।
ਇਹ ਸਾਡੇ ਆਪਣੇ ਨਹੀਂ ਹੈ, ਸਾਡੇ ਵਿੱਚ ਨਾ ਵਿੱਚ ਨਾ ਸਾਡੇ ਕੋਈ ਹੋਰ ਵਸੇ ਹੋਏ ਆ ਜਿਹੜਾ ਸਾਨੂੰ ਪਾੜਨਾ ਚਾਹੁੰਦੇ ਆ।
ਨਾਲ ਆ ਤੁਹਾਡੇ ਇਹ ਕੰਮ ਹੋ ਗਿਆ ਸੀ ਉੱਥੇ। ਨਹੀਂ ਹੋਣ ਦਿੰਦੇ,
ਇਹ ਚੋਲਾ ਪਾ ਕੇ ਗੁੰਡਾਗਰਦੀ ਕਰਦੇ ਆ, ਹੋਰ ਕੁਝ ਨਹੀਂ ਹੈਗਾ।
ਹਾਂ,
ਗਲਤ ਹੈ, ਅਸੀਂ ਨਾਲ ਆ।
ਜਿਵੇਂ ਕਿ ਦੇਖ ਸਕਦੇ ਆ ਪੰਜਾਬ ਦਾ ਮਾਹੌਲ ਜੇ ਹੋਵੇ ਜਾਂ ਪੰਜਾਬ ਦੇ
ਹਾਂ, ਸਾਡੀ ਰੋਟੀ ਬੇਟੀ ਦੇ ਸਾਂਝ ਆ।
ਜੇ ਤਾਂ ਉਹ ਕਹਿ ਕੇ ਆਉਂਦੇ ਜਾਂ ਤਾਂ ਉਹ ਦੱਸ ਕੇ ਆਉਂਦੇ, ਉਹ ਤਾਂ ਚੋਰ ਨੇ ਜੀ, ਪੈਸੇ ਲੈ ਕੇ ਚੋਲਾ ਪਾ ਕੇ ਹਮਲਾ ਕਰਦੇ ਪਏ ਆ।
ਹਾਂ ਯਾਰ, ਇਹ ਆ ਮੇਰਾ ਬੱਚਾ, ਮੈਂ ਵੇਖਿਆ ਅੱਜ ਕਿਹੜੀ ਹਾਲਤ ਸੀ, ਮੈਂ ਵੇਖਿਆ ਅੱਜ, ਮੈਂ ਲੰਘ ਰਿਹਾ ਸੀ।
ਇਹ ਨਿਹੰਗ ਸਿੰਘ
ਸੇਵਾਦਾਰ ਇੰਨੇ ਬੰਦੇ ਇਸ
ਓ ਸ਼ਾਬਾਸ਼ ਆ, ਸ਼ਾਬਾਸ਼ ਆ ਸ਼ੇਰ ਦੇ, ਮੇਰੀ ਗੱਲ ਨਹੀਂ ਸੁਣਦੇ। ਚੇਤਨ, ਤੂੰ ਤਾਂ ਬਾਅਦ ਚ ਆਇਆ, ਮੈਂ ਪਹਿਲਾਂ ਪਹੁੰਚਿਆ ਹੋਇਆ ਸੀ।
ਬਿਲਕੁਲ ਜੀ।
ਸ਼ਾਬਾਸ਼ ਆ ਤੇਰੀ।
ਵੀਰ, ਹੈਲੋ ਹੈਲੋ, ਜਿਹੜਾ ਹੈਲੋ ਜਿਹੜਾ ਚੋਲਾ ਲਾ ਕੇ ਨਾ, ਚੋਲਾ ਪਾ ਕੇ ਗਲਤ ਕਰੇਗਾ, ਅਸੀਂ ਉਹਦੇ ਖਿਲਾਫ ਹੀ ਆ। ਜਿਹੜਾ ਟਿੱਕਾ ਲਾ ਕੇ ਗਲਤ ਕਰੇਗਾ, ਅਸੀਂ ਉਹਦੇ ਖਿਲਾਫ ਹੀ ਆ। ਜਿਹੜਾ ਸਾਡਾ ਏਕਤਾ, ਹਿੰਦੂ ਸਿੱਖ ਭਾਈਚਾਰੇ ਦਾ ਏਕਤਾ, ਇਹ ਜੁਗਾ ਜੁਗਾ ਤੱਕ ਰਹੇਗਾ।
ਹਿੰਦੂ ਸਿੱਖ ਨੇ ਭਰਾ ਹੋ ਸਕਦੇ ਨਹੀਂ ਦੋ।
ਸ਼ੁਰੂ ਕਰਦੇ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਸਾਨੂੰ ਕੋਈ ਜਿਹੜਾ ਸਾਨੂੰ ਕੋਈ ਪਾੜੇਗਾ, ਹਿੰਦੂ ਸਿੱਖ ਭਰਾ ਨੂੰ ਕੋਈ ਜਿਹੜਾ ਪਾੜੇਗਾ, ਅਸੀਂ ਉਹਨੂੰ ਪਾੜ ਦਿਆਂਗੇ।
ਉਹਨੂੰ ਸਾਡੇ ਤੇ ਹਮਲਾ, ਜੇ ਤੁਹਾਡੇ ਤੇ ਹਮਲਾ, ਸਾਡੇ ਤੇ ਹਮਲਾ, ਸਿੱਧੀ ਗੱਲ ਹੈ।
ਲਾਈਵ।
ਸਾਡਾ ਪਿਆਰ, ਸਾਡਾ ਸਾਡਾ ਨੂੰ ਸਾਡਾ ਨੂੰ ਦਾ ਰਿਸ਼ਤਾ ਉਹ ਰਹੇਗਾ।
ਹਿੰਦੂ ਸਿੱਖਾਂ ਦਾ ਪਿਆਰ ਹੈ ਭਾਈ। ਜੋਰ
ਸਭ ਤੋਂ ਭਾਈ ਮੇਰੀ ਗੱਲ ਸੁਣ ਲਓ, ਸਾਡੇ ਨਾ ਪੁਰਾਣੇ ਸਿਸਟਮ ਦੇ ਵਿੱਚ ਜਿਹੜਾ ਬੱਚਾ, ਵੱਡਾ ਬੱਚਾ ਹੁੰਦਾ ਸੀ ਨਾ, ਉਹਦੇ ਸਿਰ ਤੇ ਸਰਦਾਰ ਸਰਦਾਰ।
ਹਾਂ, ਸਹੀ ਹੈ, ਸਹੀ ਹੈ। ਪਹਿਲਾਂ ਸਰਦਾਰ ਬੰਦਾ ਸੀ, ਦੂਜਾ ਲਾਲਾ ਬੰਦਾ ਸੀ।
ਬਿਲਕੁਲ, ਬਿਲਕੁਲ।
ਮੇਰੇ ਅੱਜ ਵੀ ਮੇਰੇ ਖਾਨਦਾਨ ਦੇ ਵਿੱਚ ਮੇਰਾ ਵੱਡਾ ਭਰਾ ਨਾ ਸਰਦਾਰ ਆ।
ਭਾਜੀ, ਐਵੇਂ ਨਹੀਂ ਕਹਿੰਦਾ ਰੂਮਾਂ ਦਾ ਰਿਸ਼ਤਾ ਇਸੇ ਕਰਕੇ ਕਿਹਾ ਜਾਂਦਾ ਹੈ।
ਜੋਗਿੰਦਰਪਾਲ ਸਿੰਘ।
ਜਿਹੜਾ ਪਤਾ ਕੀ ਹੈ, ਜਿਹੜਾ ਇਹਨਾਂ ਤੇ ਹਮਲਾ ਕਰੇਗਾ, ਸਾਡੇ ਤੇ ਹਮਲਾ। ਗੱਲ ਇਹ ਹੈ, ਸਿੱਧੀ ਗੱਲ ਹੈ।
ਹਾਂ,
ਮਾਤਾ ਕੀ ਜੈ, ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ, ਮਾਤਰਮ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਏਕਤਾ ਹੈ, ਹਿੰਦੂ ਸਿੱਖ ਭਾਈਚਾਰੇ ਦਾ ਏਕਤਾ ਹੈ, ਕੋਈ ਨਹੀਂ ਤੋੜ ਸਕਦਾ।
ਆਪਾਂ ਨੂੰ ਇੱਥੇ ਗੱਲ ਕਰਦੇ ਨੂੰ ਤੀਹ ਮਿੰਟ ਤਾਂ ਹੋ ਗਏ ਹੋਣੇ ਆ। ਕੋਈ ਦੇਖੋ, ਇਹ ਸਾਰੇ ਭਾਈ ਸਾਹਿਬ ਆਪਣੇ ਖੜੇ ਨੇ।
ਇਹੋ ਜਿਹਾ ਪ੍ਰਸ਼ਾਸਨ ਨਹੀਂ ਅਸੀਂ ਕਹਿੰਦੇ ਮੈਂ ਸੱਚੋਂ ਆਵੇਂ ਕਿ ਭੱਜ ਕੇ ਜਾਓ।
ਇਹ ਇਹ ਸਾਡੇ ਗੱਲਾਂ
ਇਹੋ ਜਿਹਾ
ਆਏ ਭਾਈ ਸਾਹਿਬ, ਇਹ ਸਾਡੀਆਂ ਗੱਲਾਂ ਸੁਣ
ਹਜੇ ਤੱਕ
ਸਾਰੇ ਮਰਨ ਤੋਂ ਬਾਅਦ
ਪੱਚੀ ਤੋਂ ਤੀਹ ਮਿੰਟ ਹੋਏ ਤਾਂ ਮਰਵਾਉਣ ਦਾ ਠੇਕਾ ਕਿ ਬੰਦਾ ਇੱਥੇ ਨੇ ਪੁੱਛਿਆ ਕਿ ਬੰਦਾ ਜਿੰਦਾ ਜਾਂ ਮਰ ਗਿਆ।
ਡਿਊਟੀ ਪੂਰੀ ਹੋ ਰਹੀ ਹੈ।
ਪੂਰੀ ਹੋ ਰਹੀ ਹੈ, ਪੂਰੀ ਹੋ ਰਹੀ ਹੈ ਦੀ
ਹੈਲੋ,
ਪੰਜਾਬ ਦੇ ਵਿੱਚ।
ਮੈਂ ਮੈਂ ਇਹ ਗੱਲ ਕਹਿਣਾ ਚਾਹੁੰਦਾ।
ਗੁਰਾਇਆ ਸਾਹਿਬ, ਬਵੈਜਾ ਸਾਹਿਬ, ਤੁਹਾਡਾ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਤੁਹਾਡੇ ਨਾਲ ਹੈ।
ਨਾਲ ਖੜਾ।
ਉਹਦਾ ਕਾਰਨ ਕੀ ਹੈ ਕਿ ਸਾਡਾ ਜਿਹੜਾ ਏਕਾ ਹੈ, ਜਿਹੜੇ ਚਾਹਣਾ ਚਾਹੁੰਦੇ ਆ ਟੋਰ, ਇਹ ਦੇਖੋ ਜੀ ਸਿੰਘ ਸਾਹਿਬ ਆਏ ਨੇ, ਇਹ ਭਾਈਚਾਰਾ, ਇਹ ਤੁਹਾਡਾ ਪਿਆਰ, ਇਹ ਤੁਹਾਡੀ ਰਿਸਪੈਕਟ, ਇਹ ਤੁਹਾਡੀ ਮੁਹੱਬਤ ਹੈ।
ਭਾਈ, ਇੱਕ ਮਿੰਟ ਆਪਣਾ ਕਮੈਂਟ ਦਿਓ। ਡਿਊਟੀਆਂ ਪੂਰੀਆਂ ਕਰ ਰਹੇ ਆ ਅਫਸਰ, ਡਿਊਟੀਆਂ ਪੂਰੀਆਂ ਕਰ ਰਹੇ ਆ।
ਬੋਲਣਗੇ।
ਦੋ ਮਿੰਟ ਮੇਰੀ ਬੇਨਤੀ ਸੁਣੋ ਭਾਜੀ, ਮੇਰੀ ਗੱਲ ਸੁਣੋ, ਤੁਹਾਡੇ ਘਰ ਦੇ ਵਿੱਚ ਦੋ ਸੌ ਬੰਦਾ ਆ ਜਾਵੇ।
ਇੱਕ ਮਿੰਟ ਵੀਰੇ, ਇੱਕ ਮਿੰਟ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦੋ ਤਰੀਕੇ ਦੇ ਲੋਕ ਆਪਣੇ ਸੰਸਾਰ 'ਚ ਰਹਿੰਦੇ, ਇੱਕ ਧਰਮੀ ਬੰਦਾ, ਇੱਕ ਮਜ਼ਹਬੀ। ਜਿਹੜਾ ਮਜ਼ਹਬੀ ਆ, ਉਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਜਿਹੜਾ ਇੱਕ ਮਜ਼ਹਬ ਨੂੰ ਲੈ ਕੇ ਚੱਲਦਾ ਹੈ, ਉਹ ਉਹਦੇ ਅੰਦਰ ਬੁਰਾਈ ਕੁੱਟ-ਕੁੱਟ ਕੇ ਭਰੀ। ਤੇ ਜਿਹੜਾ ਹੈਗਾ ਧਰਮੀ ਬੰਦੀ, ਧਰਮੀ ਬੰਦੇ ਦੀ ਨਿਸ਼ਾਨੀ ਇਹੋ ਆ ਕਿ ਉਹਨੇ ਉਹਦੇ ਅੰਦਰ ਵੀ ਪ੍ਰੇਮ ਭਰਿਆ, ਉਹਨੇ ਹਰੇਕ ਨੂੰ ਪ੍ਰੇਮ ਨਾਲ।
ਬਾਬਾ ਜੀ, ਤੁਸੀਂ ਆਏ ਹੋ, ਤੁਸੀਂ ਧਰਮੀ ਹੋ ਤਾਂ ਹੀ ਆਏ, ਅਸੀਂ ਸਾਰੇ ਆਏ।
ਦੂਜੀ ਬੇਨਤੀ ਦੂਜੀ ਬੇਨਤੀ ਸੁਣੋ। ਲਗਭਗ ਦੂਜਾ ਕਿ ਤੀਜਾ ਚਾਂਸ ਅਸੀਂ ਵੀ ਥੋੜਾ ਬਹੁਤਾ ਐਨਾਲਾਈਜ਼ ਕਰਦੇ ਰਹਿੰਦੇ, ਸੋਸ਼ਲ ਮੀਡੀਆ ਵੇਖਦੇ ਰਹਿੰਦੇ। ਦੂਜਾ ਕਿ ਤੀਜਾ ਚਾਂਸ ਹੋ ਗਿਆ ਆ। ਪਿੱਛੇ ਜੇ ਘਟਨਾ ਵਾਪਰੀ ਹੈ ਕੱਲ ਪਰਸੋਂ ਦੀ ਕਿ ਉਹ ਸਿੰਘ ਸਜਿਆ ਮੁੰਡਾ, ਉਹ ਉਹਦੀ ਟ੍ਰਿਮਿੰਗ ਦੀ ਸ਼ੌਪ ਸੀ। ਹੁਣ ਉਹਦਾ ਉਹ ਕਿੱਤਾ ਹੈ, ਪਰ ਉਹਦੇ ਕਿੱਤੇ ਦੇ ਕਿੱਤੇ ਨੂੰ ਮੁੱਦਾ ਬਣਾ ਕੇ ਕੁਝ ਬਾਣੀ ਦੀ ਆੜ ਵਿੱਚ, ਧਰਮ ਦੀ ਆੜ ਵਿੱਚ, ਬਾਣੇ ਨੂੰ ਢਾਲ ਬਣਾ ਕੇ ਬਾਣੇ ਨੂੰ ਢਾਲ ਬਣਾ ਕੇ ਉਹਨਾਂ ਨੇ ਉਸ ਵੀਰ ਤੇ ਹਮਲਾ ਕੀਤਾ, ਉਹਨੂੰ ਕੁੱਟਿਆ। ਪਿੰਡ ਵਾਲਿਆਂ ਦੀ ਸ਼ਾਬਾਸ਼ ਹੈ, ਪਰ ਉਹਨਾਂ ਦਿਨੇ ਤਾਰੇ ਦਿਖਾਏ, ਉਹ ਪਿੰਡ ਵਾਲਿਆਂ ਨੇ ਕਾਰਵਾਈ ਕੀਤੀ। ਇਸੇ ਤਰ੍ਹਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰ ਨੂੰ ਵੀ ਬੇਨਤੀ ਹੈ ਕਿ ਜਿਹੜਾ ਵੀ ਕੋਈ ਰਿਲੀਜੀਅਸ ਕਾਰਡ ਪਲੇ ਕਰਦਾ ਹੈ, ਉਹਨੂੰ ਬਿਲਕੁਲ ਸਾਈਡਲਾਈਨ ਕਰਕੇ ਬਣ- ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰੋ, ਤਾਂ ਜੋ ਅੱਗੇ ਤੋਂ ਕੋਈ ਧਰਮ ਦੀ ਆੜ ਵਿੱਚ ਵੀ ਕੋਈ ਗਲਤ ਨਾ ਕਰੇ। ਧਰਮ ਦੇ ਬਾਣੇ ਨੂੰ, ਧਰਮ ਨੂੰ ਬਦਨਾਮ ਕਰਕੇ ਇਹ ਬੰਦੇ ਐ ਨਿਕਲ ਜਾਂਦੇ ਨੇ ਜਿਵੇਂ ਦੁੱਧ ਚੋਂ ਵਾਲ ਨਿਕਲ ਜਾਂਦਾ। ਸੋ ਇਹਨਾਂ ਨੂੰ ਕਿਸੇ ਵੀ ਹਾਲਤ 'ਤੇ ਬਰਦਾਸ਼ਤ ਨਾ ਕਰੋ। ਕਿਤੇ ਨਾ ਕਿਤੇ ਆ ਕੇ ਪ੍ਰਸ਼ਾਸਨ ਇਸ ਗੱਲੋਂ ਢਿੱਲਾ ਪੈਂਦਾ ਕਿ ਧਰਮ ਦਾ ਮੁੱਦਾ ਨਾ ਬਣ ਜਾਏ। ਜਦੋਂ ਕਿਸੇ ਵੀ ਧਰਮ ਦਾ ਕੋਈ ਮੁੱਦਾ ਬਣਾਉਣ ਦੀ ਕਦੇ ਕੋਸ਼ਿਸ਼ ਕਰਦਾ, ਉਸ ਧਰਮੀ ਬੰਦੇ ਨੂੰ ਬੁਲਾ ਲਓ ਤੁਸੀਂ। ਜਿਵੇਂ ਅਸੀਂ ਖੜੇ ਹਾਂ ਹੁਣ, ਅਸੀਂ ਦੱਸਾਂਗੇ ਵੀ ਵਾਕਿਆ ਇੱਕ ਨਿਹੰਗ ਸਿੰਘ ਦੀ ਛਵੀ ਕੀ ਹੁੰਦੀ, ਤੁਸੀਂ ਛਵੀ ਵਿਗਾੜੀ ਆ, ਦੋਨੋਂ ਇਹਨਾਂ ਨੂੰ ਅੰਦਰ ਕਰੋ। ਜਿਨ੍ਹਾਂ ਨੇ ਵੀ ਇਹ ਕਾਰਵਾਈ ਕੀਤੀ ਹੈ, ਸਖਤ ਤੋਂ ਸਖਤ ਕਾਰਵਾਈ ਕਰੋ, ਸਖਤ ਤੋਂ ਸਖਤ ਧਾਰਾਵਾਂ ਲਾਓ, ਤੇ ਜਿਹੜਾ ਉਹਨਾਂ ਦੇ ਪੱਖ ਚ ਹੁੰਦਾ ਕਿ ਨਹੀਂ ਜੀ ਇਹ ਨਿਹੰਗ ਸਿੰਘ ਆ, ਫਿਰ ਅਸੀਂ ਦੱਸਾਂਗੇ ਨਿਹੰਗ ਸਿੰਘ।
ਬੋਲੇ। ਦੇਖੋ, ਇੱਕ ਨਾ ਸਿੰਘ ਸਾਹਿਬ ਦੀ ਇਹ ਛਵੀ ਹੈ, ਇਹ ਡੈਸਟੀਨੇਸ਼ਨ ਹੈ।
ਉਹ ਦੱਸ ਕੇ
ਨਿਹੰਗ ਸਿੰਘ ਹੀ ਦੱਸ ਕੇ ਟਾਈਮ ਪਾਉਂਦਾ ਹੈ।
ਮੈਂ ਤਾਂ ਕਹਿੰਦਾ ਉਹ ਤਾਂ ਬਿਨਾਂ ਦੱਸੇ
ਉਹ ਟਾਈਮ ਨਹੀਂ ਪਾਉਂਦੇ, ਸਹੀ ਕਹਿ ਰਹੇ ਹੋ।
ਨਕਲੀ ਹੈ, ਜਾਲੀ ਹੈ।
ਜਿਹੜੇ ਨਿਹੰਗ ਸਿੰਘ ਨੂੰ ਦੱਸ ਕੇ ਆਉਂਦੇ ਆ,
ਉਹ ਤਾਂ ਬਿਨਾਂ ਦੱਸੇ ਆਏ ਜੀ।
ਉਹ ਨਿਹੰਗ ਸਿੰਘ
ਬਾਬਾ ਜੀ, ਮੈਂ ਛੋਟੀ ਜਿਹੀ ਗੱਲ ਕੱਟ
ਇਸੇ ਲਈ ਅਸੀਂ ਭਾਈਚਾਰੇ ਦੇ ਨਾਲ ਆ।
ਗੱਲ ਕਹਿਣੀ ਚਾਹਨਾ, ਮੰਨ ਲਓ ਸਾਡੇ ਸਮਾਜ ਦੇ ਵਿੱਚ ਕਿਸੇ ਨੇ ਕੋਈ ਗਲਤ ਸਿਸਟਮ ਕਰਤਾ, ਇਹ ਕਾਨੂੰਨ ਕਾਹਦੇ ਵਾਸਤੇ ਆ?
ਬੋਲੋ, ਬੋਲੋ ਜੀ,
ਕਾਨੂੰਨ ਕਾਹਦੇ ਵਾਸਤੇ?
ਹਾਂ, ਕਾਨੂੰਨ ਦੇ ਵਿੱਚ ਆ ਕੇ ਤੁਸੀਂ ਧਾਰਾ ਲਾਓ ਤੇ ਉਹ ਗੱਲ ਕਰੋ। ਜੇ ਤੁਸੀਂ ਆਪ ਹੀ ਉੱਠ ਕੇ ਆਪ ਹੀ ਉੱਠ ਕੇ ਇਨਸਾਫ ਦੇ ਆਪ ਹੀ ਜੱਜ ਬਣ ਜਾਓ,
ਆਪ ਹੀ ਜੱਜ ਬਣ ਜਾਓ,
ਨਾਲੇ ਡੈਮੋਕ੍ਰੇਸੀ ਚੱਲ ਰਹੀ ਹੈ।
ਆਪਣੇ ਵਕੀਲ ਬਣ ਜਾਓ, ਡੈਮੋਕ੍ਰੇਸੀ
ਇਹ 'ਚ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿਸੇ ਦੀ ਜਾਨ ਤੇ।
ਭਾਜੀ, ਕਿਸੇ ਨੂੰ ਅਧਿਕਾਰ ਨਹੀਂ, ਚਾਹੇ ਕੋਈ
ਇਹ ਪੰਜ ਬੰਦੇ ਇਹ ਪੰਜ ਬੰਦੇ, ਮੇਰੀ ਗੱਲ ਸੁਣੋ, ਮੈਂ ਇਹ ਗੱਡੀ ਦੇ ਵਿੱਚ ਏਦਾਂ ਵੇਖਿਆ, ਮੈਨੂੰ ਇਹ ਲੱਗਦਾ ਸੀ ਤਾਂ ਅਫਗਾਨਿਸਤਾਨ ਚ ਵਸ ਗਏ ਹੁੰਦੇ।
ਇਹ ਉਹ ਪਰਸਨ ਨੇ ਜੀ, ਇੱਕ ਬੰਨੇ ਧੀ ਕਾਲਜ ਵਾਲਾ ਕਰ ਗਈ, ਦੂਜੇ ਬੰਨੇ ਲੋਕਾਂ ਦੀ ਸੇਵਾ ਵਾਸਤੇ ਇਸ ਬੰਦੇ ਨੇ
ਨਾ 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 ਭਾਜੀ, ਇੱਕ ਪਤਾ ਕੀ ਆ? ਨਾ ਨਾ ਭਾਜੀ, ਨਾ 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 ਭਾਜੀ।
ਮੈਂ ਪੈਰੀਂ